ਉਮਾ ਸਲਾਮ, ਉਮਾ ਸਲਾਮ। ਯਾ, ਓਕੇ।
ਪਿਆਰ ਦਿੰਦੇ ਆ।
ਇਹ ਅੰਦਰਲੇ ਪਾਸੇ ਘਰ ਦਿਖਾਉਣੇ ਹੁਣ ਇਹਨਾਂ ਦਾ। ਓ ਵਾਹ, ਕਮਾਲ ਹੋ ਗਈ ਯਾਰ, ਐਡਾ ਸੋਹਣਾ ਘਰ ਬਈ। ਤੇ ਆਹ ਸਾਰੀਆਂ ਪਲੇਟਸ ਹੈ, ਮੈਨੂੰ ਲੱਗਦਾ ਹਾਂਜੀ, ਖਾਣ ਪੀਣ ਵਾਲੀਆਂ।
ਟਰਕੀ ਚ ਵੀ ਦੇਖੀਆਂ ਸੀ।
ਹੈਲੋ ਜੀ, ਨਮਸਤੇ, how are you? कैसे हो? ठीक हो?
हेलो, आप कहाँ से?
हम पंजाब से हैं।
पंजाब से, हाँ।
आप जानते हो पंਜਾब?
मैं गुजरात है, अहमदाबाद।
ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਸੋਮਾਲੀਆ ਦੇ ਲੋਕਾਂ ਦਾ ਰਹਿਣ ਸਹਿਣ ਕਿਹੋ ਜਿਹਾ ਹੋਊਗਾ। ਫਿਲਹਾਲ ਸੋਮਾਲੀਆ ਜਾਣਾ ਹੈਗਾ ਹਜੇ, ਮੇਰੀ ਬਕਟ ਲਿਸਟ ਦੇ ਵਿੱਚ ਹੈ ਕਿ ਸਮੁੰਦਰੀ ਲੁਟੇਰਿਆਂ ਕਰਕੇ ਬਹੁਤ ਜ਼ਿਆਦਾ ਮਸ਼ਹੂਰ ਹੈ ਉਹ ਸ਼ਹਿਰ। ਤੇ ਅਸੀਂ ਉਹਦੇ ਬਿਲਕੁਲ 100 ਕਿਲੋਮੀਟਰ ਦੇ ਨੇੜੇ ਆ। ਹੈ ਅਸੀਂ ਇਥੋਪੀਆ 'ਚ ਆ, ਇਹਦਾ ਸ਼ਹਿਰ ਪੈਂਦਾ ਇਥੋਪੀਆ ਦਾ ਹਰਾਰ। ਇੱਥੋਂ ਸੋਮਾਲੀਆ ਦਾ ਬਾਰਡਰ 100 ਕਿਲੋਮੀਟਰ ਹੈ। ਤੇ ਜਿੰਨਾ ਸੋਮਾਲੀਆ ਤੋਂ ਸਮਗਲਿੰਗ ਹੋ ਕੇ ਸਮਾਨ ਆਉਂਦਾ ਨਾ, ਉਹ ਸਾਰਾ ਇਹ ਸ਼ਹਿਰ 'ਚ ਸਭ ਤੋਂ ਪਹਿਲਾਂ ਆਉਂਦਾ। ਜਿੰਨਾ ਉੱਥੋਂ ਲੁੱਟਿਆ ਹੋਇਆ ਸਮਗਲਿੰਗ ਹੋਣ ਲਈ ਇੱਥੇ ਆਉਂਦਾ। ਇੱਥੋਂ ਫਿਰ ਅੱਗੇ ਐਦੀਸ ਅਬਾਬਾ ਜਿਹੜੀ ਰਾਜਧਾਨੀ ਵਗੈਰਾ ਉੱਧਰ ਨੂੰ ਜਾਂਦਾ ਹੈਗਾ। ਸੋ ਜਿਹੜੇ ਇੱਥੇ ਲੋਕਾਂ ਦਾ ਰਹਿਣ ਸਹਿਣ ਹੈ, ਉਹ ਵੀ ਸੇਮ ਹੈ, ਜਿਹੋ ਜਿਹਾ ਸੋਮਾਲੀਆ ਦੇ ਲੋਕਾਂ ਦਾ ਰਹਿਣ ਸਹਿਣ ਉਹੋ ਜਿਹਾ ਇੱਥੇ ਦਾ। ਕਿਹੋ ਜਿਹਾ ਆਲਾ ਦੁਆਲਾ ਇਹ ਸ਼ਹਿਰ ਦਾ, ਉਹ ਸਾਰਾ ਕੁਝ ਅੱਜ ਤੁਹਾਨੂੰ ਦਿਖਾਵਾਂਗੇ। ਇਹ ਸਾਡੇ ਹੋਟਲ 'ਚ ਆ ਗਈ ਸਾਨੂੰ ਗੱਡੀ ਲੈਣ ਦੇ ਲਈ ਸ਼ੈਂਪੀ ਦੀ ਦੱਦੀ ਤੇ ਨਾਲ, good morning, how are you?
Good.
Good. ਇਹ ਨਾਲ ਆ ਗਿਆ ਸਾਡਾ ਗਾਈਡ ਸੋਲੋਮਨ, ਤੇ ਇੱਥੇ ਵੀ ਅਸੀਂ ਇਹ ਸ਼ਹਿਰ 'ਚ ਗਾਈਡ ਰੱਖਿਆ ਹੋਇਆ ਹੈ। So today we are going to explore Harar city.
Yes, the old town.
Old town.
Yes.
Okay.
We're gonna walk through the alleyways, the colorful streets, see some holy place, mosque, all.
ਤੇ ਇਹ ਸ਼ਹਿਰ ਦਾ ਜਿਵੇਂ ਤੁਹਾਨੂੰ ਦੱਸਿਆ ਸੀ ਰਹਿਣ ਸਹਿਣ ਕਿਹੋ ਜਿਹਾ, ਸਾਰਾ ਕੁਝ ਇਹ ਸਾਨੂੰ ਗਾਈਡ ਸਾਡਾ ਦਿਖਾਊਗਾ। ਹਾਂ, ਤੇ ਹਾਂਜੀ।
ਗੁਰੂ ਬਿਨਾ ਗਤੀ ਨਹੀਂ, ਇਸ ਲਈ ਜਦੋਂ ਤੁਸੀਂ ਅਫਰੀਕਾ ਦੇ ਇਥੋਪੀਆ ਜਾਂ ਅਫਰੀਕਾ ਦੇ ਕਿਸੇ ਵੀ ਦੇਸ਼ 'ਚ
ਛਤਰੀ ਜ਼ਰੂਰ ਰੱਖਿਓ, ਕਿਉਂਕਿ ਗਰਮੀ ਬਹੁਤ ਧੁੱਪ ਪੈਂਦੀ ਹੈ ਇੱਥੇ। 9 ਵਜੇ ਹੋਏ ਆ। Let's go. Okay, ਯਾ ਅੱਲਾ। ਇੱਥੇ ਜਿਹੜੇ ਜ਼ਿਆਦਾਤਰ ਤੁਹਾਨੂੰ ਮਿਲਣਗੇ ਨਾ ਸਾਰੇ, ਮਤਲਬ ਲੋਕ, ਉਹ ਜ਼ਿਆਦਾ ਮੁਸਲਿਮ ਮਿਲਣਗੇ। ਉਹ ਬਾਕੀ ਗੱਲਾਂ ਬਾਤਾਂ ਕਰਦੇ ਆ। ਹਾਂਜੀ। ਸੋਮਾਲੀਆ 'ਚ ਵੀ ਯਾਰ ਇਹੋ ਜਿਹੇ ਆਟੋ ਚੱਲਦੇ ਹੋਣਗੇ ਸਾਰੇ, TVS, Bajaj ਤੇ ਸਾਰੇ ਇਹੀ ਬਣੇ ਹੋਏ ਆ। ਕਈ ਵਿੱਚ ਟੋਇਟਾ ਦੇ ਵੀ ਹੁੰਦੇ ਆ, ਫੋਰਸ ਦੇ ਆ।
ਫੋਰਸ ਦੇ ਵੀ ਹੈਗੇ ਆ।
ਹਾਂਜੀ। ਅਸੀਂ ਨਾ ਸ਼੍ਰੀਲੰਕਾ 'ਚ ਇੰਨੇ ਆਟੋ ਚੱਲਦੇ ਦੇਖੇ ਸੀ ਤੇ ਸ਼੍ਰੀਲੰਕਾ ਤੋਂ ਬਾਅਦ ਪਹਿਲੀ ਵਾਰੀ ਆ ਇਥੋਪੀਆ ਦੇ ਹਰਰ ਸਿਟੀ 'ਚ ਦੇਖੇ ਆ। ਤੇ ਹੁਣ ਅਸੀਂ ਆਟੋ ਦੇ ਨਾਲ ਸਭ ਤੋਂ ਪਹਿਲਾਂ ਇਹ ਸ਼ਹਿਰ ਦੇ ਓਲਡ ਟਾਊਨ 'ਚ ਪਹੁੰਚ ਗਏ ਹਾਂ। ਵੈਸੇ ਇਹ ਸ਼ਹਿਰ ਵੀ ਦੋ ਹਿੱਸਿਆਂ 'ਚ ਵੰਡਿਆ ਹੋਇਆ ਹੈਗਾ। ਇੱਕ ਪੁਰਾਣਾ ਸ਼ਹਿਰ ਹੈ, ਮਤਲਬ ਪੁਰਾਣਾ ਹਿੱਸਾ, ਇੱਕ ਨਵਾਂ ਹਿੱਸਾ। ਤੇ ਜਿਹੜਾ ਪੁਰਾਣਾ ਹਿੱਸਾ ਹੈ, ਉਹ ਬਹੁਤ ਦੇਖਣ ਵਾਲਾ, ਯੂਨੀਕ ਹੈ। ਤੇ ਆਪਾਂ ਉੱਥੋਂ ਹੀ ਅੱਜ ਦਾ ਵਲੌਗ ਸ਼ੁਰੂ ਕਰਾਂਗੇ ਤੇ ਅੱਗੇ ਜਿਵੇਂ ਜਿਵੇਂ ਜਿਹੜੀਆਂ ਚੀਜ਼ਾਂ ਦੇਖਣ ਵਾਲੀਆਂ ਹੋਣਗੀਆਂ, ਉਹ ਸਾਰੀਆਂ ਤੁਹਾਨੂੰ ਦਿਖਾਵਾਂਗੇ। ਲੋਕ ਇੱਥੇ ਵੀ ਜ਼ੈਬਰਾ ਕ੍ਰਾਸਿੰਗ ਤੋਂ ਕ੍ਰਾਸ ਕਰਦੇ ਆ।
ਇਹ ਅਫਰੀਕਾ 'ਚ ਲਗਭਗ ਹਰ ਮੁਲਕ 'ਚ ਹੀ ਫੋਲੋ ਕੀਤਾ ਜਾਂਦਾ ਇਹ rule.
Yeah, we're outside the old town. The old town is covered with a wall. Through the wall, we do have a five gates. All the five gate has a name. The name has a meaning also. This is one of the gates called Duke Gate, means big, the big gate or the main gate.
ਇਹ ਸ਼ਹਿਰ ਬਾਰੇ ਥੋੜਾ ਜਿਹਾ ਤੁਹਾਨੂੰ ਦੱਸਦਾ ਮੈਂ। ਜਿਹੜਾ ਇਹ ਜਿਵੇਂ ਬਾਈ ਨੇ ਦੱਸਿਆ ਗਿਆ, ਜਿਹੜਾ ਪੁਰਾਣਾ ਸ਼ਹਿਰ ਹੈ ਸਾਰਾ, ਇਹ ਇੱਕ ਵਾਲ ਬਣੀ ਹੋਈ ਹੈ ਪੂਰੇ ਸ਼ਹਿਰ ਦੇ ਆਲੇ ਦੁਆਲੇ, ਉਹਦੇ ਅੰਦਰ ਵਸਿਆ ਹੋਇਆ ਹੈਗਾ। ਤੇ ਬਾਈ ਨੇ ਦੱਸਿਆ, ਕਹਿੰਦਾ ਵੀ 76 ਰਾਜੇ ਹੋਏ ਆ ਸਾਡੇ ਇਹਦੇ ਹਰਾਰ ਸਿਟੀ ਦੇ, ਜਿਹੜਾ ਸੋਮਾਲੀਆ ਦੇ ਬਿਲਕੁਲ ਨਾਲ ਪੈਂਦਾ ਹੈਗਾ। ਤੇ ਅਮੀਰ ਅਬਦੁੱਲਾ ਇਹਦਾ ਲਾਸਟ ਰਾਜਾ ਹੋਇਆ ਹੈਗਾ ਤੇ 76ਵਾਂ ਰਾਜਾ ਅਮੀਰ ਅਬਦੁੱਲਾ ਹੋਇਆ। 1879 ਚ ਜਿਹੜਾ 76ਵਾਂ ਰਾਜਾ ਸੀਗਾ, ਉਹਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਚ ਇਹਨਾਂ ਦੇ 1879 ਚ ਦੇਖ ਲਓ, ਇਹਨਾਂ ਦੇ ਗਵਰਨਮੈਂਟ ਬਣਨ ਲੱਗੀ ਸੀ, ਆਪਣੀ 1947 ਚ ਬਣਨ ਲੱਗੀ ਹੈ। ਤੇ ਇਥੋਪੀਆ ਬਾਰੇ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਇਥੋਪੀਆ ਇਹੋ ਜਿਹਾ ਦੇਸ਼ ਹੈ ਜਿਹੜਾ ਅੱਜ ਤੱਕ ਕਦੇ ਗੁਲਾਮ ਨਹੀਂ ਹੋਇਆ। ਅਫਰੀਕਾ ਦੇ ਜਿਵੇਂ ਕੀਨੀਆ, ਰਵਾਂਡਾ, ਯੁਗਾਂਡਾ, ਸਾਰੇ ਦੇਸ਼ਾਂ ਦੀ ਮਤਲਬ ਕਲੋਨੀਆਂ ਰਹੀਆਂ, ਬ੍ਰਿਟਿਸ਼ ਕਲੋਨੀ, ਪੁਰਤਗਾਲੀ, ਹੋਰ। ਇੱਥੇ ਆਏ ਸੀਗੇ ਇਟਾਲੀਅਨ, ਮੁਸੋਲਿਨੀ ਦੇ ਟਾਈਮ ਇਟਲੀ ਨੇ ਇੱਥੇ ਅਟੈਕ ਵੀ ਕੀਤਾ ਸੀਗਾ, ਪਰ ਉਹਨਾਂ ਨੂੰ ਇਹਨਾਂ ਨੇ ਰਾਜ ਨਹੀਂ ਕਰਨ ਦਿੱਤਾ, ਕਿਉਂਕਿ ਇੱਥੇ ਰਾਜੇ ਜਿਹੜੇ ਸੀਗੇ ਉਹ ਸਟਰੋਂਗ ਬਹੁਤ ਸੀਗੇ। ਤੇ ਇਹ ਰਾਜੇ ਦਾ ਅੰਦਰਲੇ ਪਾਸੇ ਦਾ ਸ਼ਹਿਰ ਕਿਹੋ ਜਿਹਾ, ਹੁਣ ਉਹ ਦਿਖਾਉਂਦੇ ਆ। ਤੇ ਤੁਹਾਨੂੰ ਥੋੜਾ ਜਿਹਾ ਸ਼ਹਿਰ ਦਿਖਾਦਾ, ਇਹ ਇਹੋ ਜਿਹਾ ਦਿਖਦਾ ਜਿਹੜਾ ਇਹ ਪੁਰਾਣਾ ਸ਼ਹਿਰ ਵਸਿਆ ਹੋਇਆ ਹੈਗਾ। ਇਹ ਕਹਿੰਦਾ, ਬਾਈ ਕਹਿੰਦਾ ਬਹੁਤ ਸਾਰੇ ਇੰਡੀਅਨ, what?
Harar is quite mixed to the Indian. The people are mixed. The food, the architecture of houses. Okay. And still we have Indian people living here in Harar since ancient.
Okay.
So, as you see here, this This gentleman is from India.
Indian. ਹਾਂਜੀ।
ਵੀ ਜਿਹੜੀਆਂ ਇੱਥੇ ਆ ਬਾਰਬਰ ਸ਼ਾਪਸ ਨੇ, ਉਹ ਕਹਿੰਦਾ ਵੀ ਉਹਨਾਂ ਦੇ ਮਾਲਕ ਨੇ ਜਿਹੜੇ ਉਹ ਇੰਡੀਅਨ ਨੇ, ਬੌਸ ਨੇ ਜਿਹੜੇ ਉਹ ਇੰਡੀਅਨ ਨੇ।
ਬਹੁਤ ਸਾਰੇ ਟਾਈਮ ਦੇ ਕਹਿੰਦਾ ਇੰਡੀਅਨ ਇੱਥੇ ਰਹਿੰਦੇ ਆ। ਤੇ ਤੁਹਾਨੂੰ ਇੱਕ ਇਹ ਕਹਿੰਦਾ ਮੈਂ ਸ਼ਾਪ ਤੇ ਲੈ ਕੇ ਚੱਲਦੇ ਆ। ਹੈਲੋ, ਆਹ ਦੇਖੋ ਆਟੋਆਂ ਦੇ ਨਾਲ ਆਹ ਖੋਤਾ ਤੁਰਿਆ ਫਿਰਦਾ। Okay, okay, go, go. ਇਹ ਬਾਰਬਰ ਸ਼ਾਪ ਹੈ ਇੱਥੇ, ਇਹ ਵੀ ਕਹਿੰਦੇ ਇੰਡੀਅਨ ਦੀ ਹੈ। हेलो जी।
नमस्ते।
नमस्ते, how are you? कैसे हो? ठीक हो?
हेलो, आप कहाँ से?
हम पंजाब से हैं।
पंजाब से, हाँ।
आप जानते हो पंजाब?
मैं गुजरात है, अहमदाबाद।
अच्छा, अहमदाबाद से हो। कितने टाइम से हो इधर?
ओ, 40 साल।
40 साल हो गया।
हाँ।
इधर ही यही बार्बर का काम कर।
अपना देखो पंजाबी, यहाँ ये अपना एम्बेसडर थे।
हाँ। ये कौन थे?
स्वर्ण सिंह।
स्वर्ण सिंह।
स्वर्ण सिंह पंजाब।
ਐਂਬੈਸਡਰ थे। ਇਹ ਦੇਖੋ ਬਈ, The president holding talks with the Indian ambassador. ਤੇ ਇੰਡੀਅਨ ਐਂਬੈਸਡਰ ਸੀਗੇ, ਤੇ ਨਾਲ ਆਹ ਅਮਿਤਾਭ ਬੱਚਨ ਹੋਰਾਂ ਦੀਆਂ ਪੁਰਾਣੀਆਂ ਫੋਟੋਆਂ ਸਾਰੀਆਂ ਇਹ ਲੱਗੀਆਂ ਹੋਈਆਂ। ਤੇ when it was taken, this photo? When it was taken?
Oh, it is, तो आगे 2-3 साल हो, 2-3 साल हो।
नहीं, नहीं, ये फोटो कब का है?
कौन सा है?
हाँ, ये वाला पुराना।
ये तो पूरा 2 साल पहले।
है?
2 साल पहले थे, अभी तो नया आया।
ओके।
बदल गया अभी तो।
ਠੀਕ ਹੈ, ਇਹ ਬਹੁਤ
ਪਹਿਲਾਂ ਸੀਗਾ, ਅੰਦਰ ਉਹਨੇ ਲਾਈ ਹੋਣੀ ਆ।
ਇਹ ਬਹੁਤ ਪੁਰਾਣੀ ਫੋਟੋ ਇੱਥੇ ਲੱਗੀ ਹੋਈ ਹੈਗੀ ਤੇ ਕਾਫੀ ਪੁਰਾਣੀਆਂ ਫੋਟੋਆਂ ਹੋਰ ਵੀ ਲੱਗੀਆਂ ਹੋਈਆਂ। ਇਧਰਲੇ ਪਾਸੇ ਆ ਹਿੰਦੀ ਸਿਨੇਮੇ ਦੀਆਂ ਫੋਟੋਆਂ, ਬਾਲੀਵੁੱਡ ਦੀਆਂ ਫਿਲਮਾਂ ਦੀਆਂ। ਇਹ ਅਫਰੀਕਾ 'ਚ ਤੁਹਾਨੂੰ ਆਮ ਹੀ ਦੇਖਣ ਨੂੰ ਮਿਲ ਜਾਣਗੀਆਂ, ਕਾਜਲ, ਸ਼ਾਹਰੁਖ ਖਾਨ, ਸਲਮਾਨ ਖਾਨ। ਇਧਰਲੇ ਪਾਸੇ ਅਕਸ਼ੇ ਕੁਮਾਰ, ਸੁਨੀਲ ਸ਼ੈਟੀ। ਪੂਰਾ ਯਾਰ ਫੀਲ ਹੀ ਨਹੀਂ ਹੁੰਦਾ ਵੀ ਅਫਰੀਕਾ 'ਚ ਤੁਰੇ ਫਿਰਦੇ ਆ, ਲੱਗਦਾ ਵੀ ਇੰਡੀਆ ਦੀ ਕੋਈ ਸਲੂਨ ਹੈਗਾ।
ਉਹ ਵੀ ਆਪਾਂ ਸੁਣਿਆ ਸੀ ਵੀ ਹਿੰਦੀ ਬੋਲਦਾ ਹੈ।
ਹਾਂਜੀ, ਆਹ ਦੇਖੋ ਇੱਧਰ ਅਮਿਤਾਭ ਬੱਚਨ ਦੀ ਇੱਕ ਫੋਟੋ ਆ। ਬਾਲੀਵੁੱਡ ਦੇ ਦੀਵਾਨੇ ਆ ਇੱਥੋਂ ਦੇ ਲੋਕ ਸਾਰੇ। Nice, good, good. कितना पुराना दुकान है आपका जी?
क्या?
आप दुकान कितना पुराना है?
ये?
हाँ।
ये 75 years।
75 years?
बहुत, बहुत पुराना है।
अच्छा, बहुत पुराना है।
मेरे पिताजी थे यहाँ पर।
आपके पिताजी भी इधर ही थे?
यहाँ थे, इधर।
ठीक है।
हाँ।
Okay, okay, nice to meet you, sir. Thank you so much. Thank you, thank you so much.
पहले हमारा पिताजी
हाँ जी।
यहाँ का जो राजा था हाइले सेलासी, उनका बाल मेरे पिताजी काटते थे।
हाँ जी। अच्छा।
इसी कुर्सी पर, ये पुराना बहुत।
अच्छा।
हाँ। यहाँ
आपने अपने पिता वाला ही काम आगे फिर किया पूरा?
हाँ।
चलो, अच्छा है जी।
मेरे बच्चे लोग तो ऑस्ट्रेलिया में है सब।
अच्छा, ऑस्ट्रेलिया में है।
ऑस्ट्रेलिया में।
अच्छा, ठीक है। ਓਕੇ ਜੀ। Thank you, thank you sir, thank you. ਇਹੋ ਜਿਹੀਆਂ ਗਲੀਆਂ ਇੱਥੋਂ ਦੀਆਂ, ਕਹਿੰਦਾ ਇੰਡੀਆ ਦੇ ਕਾਫੀ ਸਾਰੇ ਘਰ ਵੀ ਤੁਹਾਨੂੰ ਮਿਲ ਜਾਣਗੇ। ਕਹਿੰਦਾ ਇੰਡੀਅਨ ਲੋਕ ਰਹਿੰਦੇ ਆ, ਇੰਡੀਅਨ ਡਿਜ਼ਾਈਨ ਦੇ ਘਰ ਆ। ਤੁਹਾਨੂੰ ਥੋੜਾ ਜਿਹਾ ਦਿਖਾ ਦਿੰਦੇ ਆ, ਅੰਦਰ ਤਾਂ ਨਹੀਂ ਜਾਂਦੇ ਜ਼ਿਆਦਾ। ਤੇ ਇਹ ਘਰ ਹੈ, ਤੁਸੀਂ ਦੇਖੋ, ਇੰਡੀਅਨ ਸਟਾਈਲ ਦੇ, ਕਹਿੰਦਾ ਤੁਹਾਨੂੰ ਆਮ ਹੀ ਇੱਥੇ ਮਿਲ ਜਾਣਗੇ ਲੋਕ। ਇਹ ਸ਼ਹਿਰ ਬਾਰੇ ਨਾ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਕਿ ਜਿਹੜਾ ਇੱਥੋਂ ਦੇ ਲੋਕਾਂ ਦਾ ਰਿਲੀਜਨ ਹੈ, ਉਹ ਮੋਸਟਲੀ 90% ਇੱਥੇ ਮੁਸਲਿਮ ਰਹਿੰਦੇ ਆ ਇਹ ਸ਼ਹਿਰ 'ਚ। ਤੇ ਇਹਨੂੰ ਟਾਊਨ ਆਫ ਟੋਲਰੈਂਸ ਜਾਂ ਸਿਟੀ ਆਫ ਪੀਸ ਵੀ ਕਿਹਾ ਜਾਂਦਾ ਹੈ। ਯੂਨੈਸਕੋ ਵਰਲਡ ਹੈਰੀਟੇਜ ਹੈ ਇਹ। ਉਹਦਾ ਕਾਰਨ ਇਹ ਹੈ ਕਿਉਂਕਿ ਇਹ ਸ਼ਹਿਰ 'ਚ ਮੁਸਲਿਮ ਤੇ ਕ੍ਰਿਸਚਨ ਇਕੱਠੇ ਰਹਿੰਦੇ ਆ ਤੇ 90% ਵੈਸੇ ਮੁਸਲਿਮ ਹੈ, 10% ਆਰਥੋਡਾਕਸ ਜਾਂ ਪ੍ਰੋਟੈਸਟੈਂਟ ਜਿਹੜੇ ਕ੍ਰਿਸਚਨ ਆ ਉਹ ਰਹਿੰਦੇ ਹੈਗੇ। ਤੇ ਜਿਵੇਂ ਸੋਮਾਲੀਆ 'ਚ ਸਾਰੇ ਕ੍ਰਿਸਚਨ ਰਹਿੰਦੇ ਆ ਨਾ, ਸੋਮਾਲੀਆ ਦੇ ਲੋਕਾਂ ਦਾ ਰਹਿਣ ਸਹਿਣ, ਖਾਣ ਪੀਣ ਵੀ ਇਹਨਾਂ ਦਾ ਉਵੇਂ ਹੀ, ਇਹੋ ਜਿਹਾ ਇਹਨਾਂ ਲੋਕਾਂ ਦਾ ਖਾਣ ਪੀਣ ਆ।
ਸ਼ਹਿਰ ਇਹ ਮੈਨੂੰ ਲੱਗਦਾ ਸਵੇਰੇ ਕੁਛ ਲੇਟ ਹੀ ਖੁੱਲ੍ਹਦਾ ਹੋਣਾ, ਕਿਉਂਕਿ 9:30 ਹੋਏ ਆ ਸਵੇਰ ਦੇ ਤੇ ਹਜੇ ਪ੍ਰੋਪਰਲੀ ਸ਼ਹਿਰ ਖੁੱਲ੍ਹਿਆ ਨਹੀਂ ਹੈਗਾ। ਤੇ ਆਹ ਜਿਹੜੇ ਮੈਂ ਗੱਲ ਕਰਦਾ ਸੀ ਨਾ ਪਹਿਲਾਂ ਪਹਿਰਾਵੇ ਦੀ, ਕਿ ਇਹਨਾਂ ਲੋਕਾਂ ਦਾ ਪੂਰੇ ਇਥੋਪੀਆ ਤੋਂ ਰਹਿਣ ਸਹਿਣ ਅਲੱਗ ਹੈ ਸੋਮਾਲੀਆ ਨਾਲ ਦਾ। ਤੇ ਜਿਵੇਂ ਸੋਮਾਲੀਆ 'ਚ ਮੁਸਲਿਮ ਕਲਚਰ ਹੈ ਨਾ, ਆਹ ਦੇਖੋ ਔਰਤਾਂ ਮਤਲਬ ਇਦਾਂ ਰਹਿੰਦੀਆਂ, ਇਹ ਵੀ ਜਿਹੜਾ ਬੰਦਿਆਂ ਦਾ ਰਹਿਣ ਸਹਿਣ ਹੈ, ਇਹ ਵੀ ਐਵੇਂ ਦਾ ਹੈਗਾ। ਜਿਹੜੀ ਇੱਥੋਂ ਦੀ ਲੈਂਗੁਏਜ ਹੈ ਨਾ, ਉਹ ਵੀ ਪੂਰੇ ਇਥੋਪੀਆ ਨਾਲੋਂ ਵੱਖ ਹੈਗੀ। ਪੂਰੇ ਇਥੋਪੀਆ 'ਚ ਅਮਹੈਰਿਕ ਲੈਂਗੁਏਜ ਹੈ ਜਿਹੜੀ, ਉਹ ਬੋਲੀ ਜਾਂਦੀ ਹੈਗੀ, ਤੇ ਪਰ ਇੱਥੇ ਹਰਾਰੀ ਲੈਂਗੁਏਜ ਬੋਲੀ ਜਾਂਦੀ ਹੈ। ਤੇ ਜਿਹੜਾ ਇਹ ਸ਼ਹਿਰ ਹੈ ਜਾਂ ਇੱਥੋਂ ਦਾ ਆਲਾ ਦੁਆਲਾ ਹੈਗਾ, ਤੇ ਬਾਕੀ ਇੱਥੇ ਅਰੈਬਿਕ ਦੇ ਵਰਡ ਵੀ ਥੋੜ੍ਹੇ ਵਰਤਦੇ ਆ ਇਹ। ਲੋਕਾਂ ਦਾ ਵੀ ਜਿਹੜਾ ਨਾ ਚਿਹਰੇ ਮੋਹਰੇ ਹੈ ਅਰਬੀਆਂ ਨਾਲ ਦਾ ਥੋੜ੍ਹੇ ਥੋੜ੍ਹੇ ਤੁਹਾਨੂੰ ਅਰਬੀ, ਇੰਡੀਅਨ ਤੇ ਸੋਮਾਲੀਅਨ, ਇਹ ਸਾਰਾ ਤੁਹਾਨੂੰ ਇੱਥੇ ਪੂਰਾ ਮਿਕਸਚਰ ਮਿਲੂਗਾ। ਤੇ ਜਦੋਂ ਤੁਸੀਂ ਪੂਰਾ ਇਥੋਪੀਆ ਘੁੰਮੋਗੇ, ਇਥੋਪੀਆ ਘੁੰਮ ਕੇ ਸਾਰੇ ਦਾ ਸਾਰਾ ਇੱਥੇ ਆਉਂਗੇ, ਤਾਂ ਤੁਹਾਨੂੰ ਇੱਥੇ ਦਾ ਬਿਲਕੁਲ ਇੱਕ ਡਿਫਰੈਂਟ ਕਲਚਰ ਮਿਲੂਗਾ। ਖਾਣ ਪੀਣ ਤੋਂ ਲੈ ਕੇ, ਬੋਲੀ ਤੋਂ ਲੈ ਕੇ, ਤੁਹਾਨੂੰ ਐਂ ਲੱਗੂਗਾ ਵੀ ਇਹ ਇੱਕ ਵੱਖਰਾ ਦੇਸ਼ ਹੈ, ਵੀ ਵੱਖਰੀ ਦੁਨੀਆ 'ਚ ਅਸੀਂ ਪਹੁੰਚ ਗਏ। ਆਟੋ ਰਿਕਸ਼ਾ ਥਾਂ ਥਾਂ, ਥਾਂ ਥਾਂ ਚੱਲਦਾ ਹੈ। ਆਹ ਜਿਹੜਾ ਫੋਰਸ ਵਾਲਾ, ਇਹ ਚਾਈਨਾ ਨੇ ਬਣਾਇਆ ਕਹਿੰਦਾ। ਆਹ ਕਿਹੜੀ ਗੱਡੀ ਆ ਓਏ?
This is an old French car.
Old French car?
Yes, Peugeot. Before the Bajaj, the Indian tuk-tuk come, ਹਾਂ, all the people in Harar use the old French Peugeot 404. This is over 70-year-old French car. We use it like a taxi.
ਇਹ ਕਹਿੰਦਾ 70 ਸਾਲ ਪੁਰਾਣੀ ਇਹ ਫ੍ਰੈਂਚ ਕਾਰ ਹੈਗੀ ਤੇ 70 ਕਿਹਾ ਜਾਂ 17 ਕਿਹਾ, 17 ਔਰ 70, 70।
ਉਹ ਦੇਖੋ ਅੱਗੋਂ ਗੋਲ ਜੀ।
70 ਸਾਲ ਪੁਰਾਣੀ, ਸਹੀ ਸੁਣਿਆ ਤੁਸੀਂ, 70 ਸਾਲ ਪੁਰਾਣੀ ਗੱਲ ਹੈ ਤੇ ਕਾਰ ਹੈ। ਪਹਿਲਾਂ ਕਹਿੰਦਾ ਇਹ ਯੂਜ਼ ਕੀਤੀ ਜਾਂਦੀ ਸੀਗੀ ਟੈਕਸੀ ਦੇ ਰੂਪ 'ਚ, ਹੁਣ ਕਹਿੰਦਾ ਬਜਾਜ ਆਟੋ ਜਿਹੜੇ ਆ ਉਹ ਆਉਣੇ ਸ਼ੁਰੂ ਹੋ ਗਏ। ਤੇ ਜਦੋਂ ਦੇ ਬਜਾਜ ਆਏ, ਆਟੋ ਆਏ ਆ, ਉਦੋਂ ਦੇ ਕਹਿੰਦਾ ਮਤਲਬ ਇਹਨਾਂ ਨੂੰ ਥੋੜ੍ਹੀ ਜਿਹੀ ਠੱਲ੍ਹ ਪਈ ਆ, ਹੁਣ ਇਹ ਗੱਡੀਆਂ ਘੱਟ ਚੱਲਦੀਆਂ ਹੈਗੀਆਂ। ਖੁਸ਼ੀ, ਜਿਹੀਆਂ ਹੀ ਆਪਾਂ ਉੱਥੇ ਦੇਖੀਆਂ ਸੀਗੀਆਂ ਉਹਦੇ 'ਚ ਖੁਸ਼ੀ, ਕੈਪਾਡੋਕੀਆ 'ਚ, ਹਨਾ, ਸੇਮ ਆ। ਉਹਦੇ ਰੈੱਡ ਕਲਰ ਦੀਆਂ ਸੀ, ਇੱਥੇ ਬਲੂ ਕਲਰ ਦੀਆਂ। ਇਹ ਮੇਨ ਸਰਕਲ ਹੈ ਇਹਨਾਂ ਦਾ ਇੱਥੋਂ ਦਾ। What is the circle name?
This place called Faras Magala.
Faras Okay.
Magala. Means horse market.
Okay.
It used to be a horse market.
Horse market.
Now it is a tuk-tuk market.
Okay.
It's a Bajaj market.
ਇਸ ਤੋਂ ਪਹਿਲਾਂ ਘੋੜਿਆਂ ਦੀ ਮਾਰਕੀਟ ਸੀ, ਬਟ now ਟੁਕ ਟੁਕ ਮਾਰਕੀਟ।
ਹੁਣ ਟੁਕ ਟੁਕ ਮਾਰਕੀਟ, ਠੀਕ ਹੈ। Hello brother, how are you? Fine. ਨਮਸਤੇ। ਨਮਸਤੇ ਬਾਬੂ ਜੀ। ਇਹ ਇੰਡੀਅਨ ਨੂੰ ਸਾਰੇ ਪਛਾਣਦੇ ਆ, ਜਾਣਦੇ ਆ। Can I see your car?
ਮੈਂ ਇਹਦੀ ਕਾਰ ਮਾੜੀ ਜਿਹੀ ਅੰਦਰਲੇ ਪਾਸੇ ਦੇਖ ਲਾ ਵੀ ਕਾਰ ਅੰਦਰਲੇ ਪਾਸੇ ਗਈ। ਇਹ ਤੁਹਾਨੂੰ ਮੋਸਟਲੀ ਕਹਿਣਗੇ ਨਮਸਤੇ ਭਈਆ, ਨਮਸਤੇ ਬਾਬੂ ਜੀ। ਸਾਰਿਆਂ ਨੂੰ ਇੱਥੇ ਜਿਹੜੀ ਹਿੰਦੀ ਹੈ ਤੁਹਾਨੂੰ ਦੱਸਿਆ ਆਉਂਦੀ ਹੁੰਦੀ ਹੈ, ਇੰਡੀਅਨ ਨੂੰ ਚੰਗੀ ਤਰ੍ਹਾਂ ਜਾਣਦੇ ਪਛਾਣਦੇ ਆ। So let's go to another side.
Yes.
Okay. ਓ ਯਾਰ, ਇੱਥੇ ਐਂ ਲੋਕ ਬਹੁਤ ਤੰਗ ਕਰਦੇ ਆ। Yes.
From this place, you can see all the five gate direction.
Five gate direction.
For example, one, two down there, three, four, and five.
Okay. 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 Okay.
If you follow every each direction, it will take you to every each gate.
Okay. Every, okay, it's a like center, city center.
This is the city center.
Okay.
You see the statue, the statue you see over here?
Okay.
It's with the symbol of the five gate direction.
Okay. ਇਹ ਕਹਿੰਦਾ ਵੀ ਜਿਹੜਾ ਇਹ ਓਲਡ ਸਿਟੀ ਦਾ ਸਿਟੀ ਸੈਂਟਰ ਹੈਗਾ ਤੇ ਇੱਥੋਂ ਕਹਿੰਦਾ ਤੁਸੀਂ ਸਾਰੀ ਡਾਇਰੈਕਸ਼ਨ ਤੇ ਸਾਰੇ ਪੰਜੇ ਗੇਟ ਦੇਖ ਸਕਦੇ ਹੋ। ਇਹੀ ਕਹਿੰਦਾ ਮਤਲਬ ਇਹ ਰਿਪਰੈਜ਼ੈਂਟ ਵੀ ਕਰਦਾ, ਇਹਦੇ ਪੰਜ ਦਰਵਾਜ਼ੇ ਇਹਦੇ ਬਣੇ ਹੋਏ ਆ ਇਹਦੇ ਅੰਦਰੋਂ ਜਿਹੜੇ ਉਹ ਤੁਸੀਂ ਦੇਖ ਰਹੇ ਹੋ। ਲੈ ਵੀ ਹੁਣ ਨਿਕਲੇ ਆ ਬਾਹਰ ਸੜਕ ਵਾਲੇ ਪਾਸੇ ਦੁਬਾਰੇ ਗਲੀਆਂ 'ਚ।
We are very near to the Somali. Actually, it's about 150 kilometer to the border. But here, about 45 kilometer, you can see Somali. The mountain.
That one mountain in the Somalia?
Yes, it's under Very, very near.
Oh, it's very near. ਇਹ ਕਹਿੰਦਾ ਜਿਹੜੇ ਉਹ ਪਹਾੜ ਤੁਹਾਨੂੰ ਸਾਹਮਣੇ ਦਿਖਦੇ ਆ, ਹੁਣ ਅਸੀਂ ਇੱਕ ਉੱਚੀ ਜਗ੍ਹਾ ਤੇ ਆਏ ਆ ਜਿੱਥੋਂ ਇਹ ਪੂਰਾ ਜਿਹੜਾ ਓਲਡ ਟਾਊਨ ਆ ਇਹ ਦਿਖਦਾ। ਸਾਹਮਣੇ ਵਾਲੇ ਪਹਾੜ ਕਹਿੰਦਾ ਸੋਮਾਲੀਆ ਚ ਆ ਉਹ, ਜਿਹੜੇ ਉਹ ਪਿਛਲੇ ਸੋਮਾਲੀਆ ਦੇ ਆ ਕਹਿੰਦਾ ਉਹ ਸਾਰੇ। And how much time if we want to go to the Somalia from here? How much time?
Like 1 hour driving.
1 hour?
Finish.
Just 1 hour?
Just 1 hour.
In the We can see
And then you are there. Two part. This is the Somaliland, and the Somalia is there where the flats, the desert area you see around.
In the 1 hour we can see pirates of the Somalia.
<laughs>
ਹੱਸ ਪਿਆ। Okay.
Yes.
Yes. <laughs> Thank you.
You can even feel the breeze of the sea from here.
Yeah, yes, yes.
I'm sure and I hope you're feeling it.
Yeah, we feeling it. ਇਹ ਕਹਿੰਦਾ ਉਹ ਮਤਲਬ ਸਮੁੰਦਰ ਦੀ ਉਹ ਸਾਰੀ ਤੁਸੀਂ ਇੱਥੇ ਤੱਕ ਮਹਿਸੂਸ ਕਰ, ਹਾਂ, ਇੱਥੇ ਤੱਕ ਮਹਿਸੂਸ ਕਰ ਸਕਦੇ ਹੋ। ਹੁਣ ਅਸੀਂ ਜਾ ਰਹੇ ਹਾਂ Somalia traditional house of the Harari.
Harari. Harari traditional.
Like, <laughs> okay.
This is why we call Harari is the living museum. So we will go inside now and see how does the Harari house look like.
Let's go.
Come on.
Punjabi ਚ ਦੱਸ ਦਿਓ ਰੂਪਾ।
ਇਹ ਕਹਿੰਦਾ ਯਾਰ ਵੀ ਜਿਹੜੇ ਇਹ ਇੱਥੋਂ ਦੇ ਇਥੋਪੀਆ ਦੇ ਨਾ ਹਰਾਰੀ ਪੁਰਾਣੇ ਘਰ ਹੈ ਤੇ ਉਹ ਤੁਹਾਨੂੰ ਅੰਦਰੋਂ ਦਿਖਾਉਣੇ ਆ। 600 ਸਾਲ ਪੁਰਾਣਾ ਘਰ ਹੈ ਕਹਿੰਦਾ ਇਹ। ਤੁਸੀਂ ਦੇਖ ਲਓ ਆਪਣੇ ਮਤਲਬ 550 ਸਾਲ ਗੁਰੂ ਨਾਨਕ ਦੇਵ ਜੀ ਨੂੰ ਹੋਏ ਨੇ, ਉਸ ਤੋਂ ਵੀ ਪੁਰਾਣਾ, ਹਾਂ, ਘਰ ਹੈਗਾ।
And ወይ ሀቢብቲ።
ਯੈਸ, ਸਲਾਮ।
ਫਰੋਜ਼ੀ ਰੰਗ ਕੀਤਾ।
ਉਹ ਕਮਾਲ ਆ ਯਾਰ, ਆਹ ਤਾਂ ਇਹਨਾਂ ਨੇ ਨਵਾਂ ਪੋਰਸ਼ਨ ਬਣਾਇਆ ਹੋਇਆ। ਸੰਤੋਰਿਨੀ ਲੱਗਦਾ, ਸਹੀ ਹੈ।
ਆਹ ਦੇਖੋ, ਪਾ ਰੱਖੇ ਨੇ ਛੋਲੇ ਸੁੱਕਣੇ ਪਾਏ।
ਛੋਲੇ। ਕਾਲੇ ਛੋਲੇ ਸੁੱਕਣੇ ਪਾ ਰੱਖੇ ਆ। ਘਰ ਤਾਂ ਆਪਣੇ ਵਰਗੇ ਆ ਸਾਰੇ।
That's Uma.
Uma.
Yeah, the grand.
Uma, ਸਲਾਮ, ਉਮਾ, ਸਲਾਮ। ਯਾ, ਓਕੇ।
ਪਿਆਰ ਦਿੰਦੇ ਆ।
ਇਹ ਅੰਦਰਲੇ ਪਾਸੇ ਘਰ ਦਿਖਾਉਣੇ ਹੁਣ ਇਹਨਾਂ ਦਾ ਤੁਹਾਨੂੰ। ਓ ਵਾਹ, ਕਮਾਲ ਹੋ ਗਈ ਯਾਰ, ਐਡਾ ਸੋਹਣਾ ਘਰ ਬਈ। ਤੇ ਆ ਸਾਰੀਆਂ ਪਲੇਟਸ ਹੈ, ਮੈਨੂੰ ਲੱਗਦਾ ਹਾਂਜੀ, ਖਾਣ ਪੀਣ ਵਾਲੀਆਂ।
ਟਰਕੀ ਚ ਵੀ ਦੇਖੀਆਂ ਸੀ।
It's for eating?
Pardon me?
What is it?
It's a plate.
Plates, yeah?
It makes music.
Oh. Is it
This is, we call this house Gegar, means the house of Harari.
Okay.
All the house in the old town is the same like this.
Okay.
The difference between this house and another house in the old town is this house is well kept.
Okay.
Clean, organized, and all the equipment is here.
Okay.
More woman touch.
Okay.
When you go to each house, we have five different sitting of labor.
ਇਹ ਜਿਵੇਂ ਆ ਤੁਸੀਂ ਦੇਖ ਸਕਦੇ ਹੋ, ਇਹਦਾ ਮਤਲਬ ਆ ਡਿਫਰੈਂਸ, ਇਹ ਕਹਿੰਦਾ ਜਿਵੇਂ ਬੈਠਣ ਨੂੰ ਬਣਿਆ ਹੋਇਆ ਨਾ, ਇਹ ਬੈੱਡ ਵਗੈਰਾ ਨਹੀਂ ਲਾਉਂਦੇ ਸਾਰੇ ਘਰ 'ਚ, ਜਾਂ ਜਿਵੇਂ ਆਪਣੇ ਸੋਫੇ ਹੁੰਦੇ ਆ, ਇਸ ਤਰ੍ਹਾਂ ਦਾ ਇਹ ਬਣਾ ਕੇ ਰੱਖਦੇ ਆ। Yes.
It remained five time a day praying for the Muslim.
Oh.
Beyond that, this seat is for the boss of the house, for the man.
Okay.
Where you sit. And he puts his Spear over here.
This one, eh? ਇੱਥੇ ਕਹਿੰਦਾ ਬੌਸ ਬਹਿੰਦਾ ਘਰ ਦਾ। ਮੈਂ ਹੁਣ ਬੌਸ ਬਣ ਕੇ ਮੈਂ ਬੈਠੂੰਗਾ।
Yes.
ਪੰਜ ਪਾਰਟ ਜਿਹੜੇ ਇਹਨੇ ਤੁਹਾਨੂੰ ਦੱਸਿਆ ਅਲੱਗ-ਅਲੱਗ, ਉਹਦੇ 'ਚ ਜਿਹੜੇ ਬੰਦੇ ਤਾਂ ਮਤਲਬ ਕੁਰਾਨ ਪੜ੍ਹਨਾ ਜਾਣਦੇ, ਉਹ ਇੱਥੇ ਬਹਿੰਦੇ ਆ। ਤੇ ਜਿਹੜਾ ਸਭ ਤੋਂ ਪਰਿਵਾਰ ਦਾ ਵੱਡਾ ਹੁੰਦਾ ਮੁਖੀ, ਗ੍ਰੈਂਡਫਾਦਰ ਜਾਂ ਗ੍ਰੈਂਡਮਦਰ, ਉਹ ਇੱਧਰ ਉਦੋਂ ਵੀ ਉੱਚੀ ਜਗ੍ਹਾ ਉੱਥੇ ਬਹਿੰਦਾ ਹੈਗਾ। ਤੇ ਬਾਕੀ ਹੈੱਡ ਆ ਜਿਹੜਾ ਇੱਥੇ ਬਹਿੰਦਾ। ਜਿੱਥੇ ਮੈਂ ਬੈਠਾ ਤੇ ਫੀਮੇਲਸ ਬਹਿੰਦੀਆਂ, ਜਿਹੜੀਆਂ ਘਰ ਦੀਆਂ ਔਰਤਾਂ, ਉਹਨਾਂ ਨੂੰ ਥੋੜ੍ਹਾ ਥੱਲੇ ਬਿਠਾਇਆ ਜਾਂਦਾ ਹੈਗਾ। ਤੇ ਗੈਸਟ ਲਈ ਇਹਨਾਂ ਦੇ ਇੱਕ ਅਲੱਗ ਜਗ੍ਹਾ ਬਣੀ ਹੁੰਦੀ ਹੈ ਥੋੜ੍ਹੀ ਜਿਹੀ, ਤੇ ਉੱਥੇ ਗੈਸਟ ਨੂੰ ਬਿਠਾਇਆ ਜਾਂਦਾ ਹੈਗਾ। ਇਹਨਾਂ ਦਾ ਤੁਸੀਂ ਕਹਿ ਸਕਦੇ ਹੋ ਡਰਾਇੰਗ ਰੂਮ ਤੇ ਪਾਠ ਦਾ ਰੂਮ ਤੇ ਪੂਜਾ ਰੂਮ, ਸਾਰਾ ਕੁਝ ਇਹਨਾਂ ਦਾ ਇੱਕੋ ਹੀ ਹੈ।
ਲਿਵਿੰਗ ਰੂਮ।
ਲਿਵਿੰਗ ਰੂਮ ਸਾਰਾ ਕੁਝ ਇੱਕੋ ਜਿਹਾ ਹੁੰਦਾ ਸੀਗਾ ਇੱਥੇ। ਤੇ ਇੱਧਰਲੇ ਪਾਸੇ ਇਹਨਾਂ ਦਾ ਜਿਹੜਾ ਫੈਮਿਲੀ ਦਾ ਪ੍ਰਾਈਵੇਟ ਪਾਰਟ ਹੈ, ਇੰਨਾ ਕੁ ਜਿਹੜਾ ਤੁਹਾਨੂੰ ਦਿਖਾਇਆ ਇਹਨਾਂ ਨੇ, ਮਤਲਬ ਦਿਖਾਉਣ ਲਈ ਰੱਖਿਆ ਹੋਇਆ ਸੀਗਾ। ਤੇ ਇੱਕ ਇਹਨੇ ਹੋਰ ਦੱਸਿਆ, ਨਿੱਕੀਆਂ ਜਿਹੀਆਂ ਇੱਥੋਂ ਪੌੜੀਆਂ ਜਾਂਦੀਆਂ ਉੱਪਰਲੇ ਪਾਸੇ। ਉੱਪਰਲੇ ਪਾਸੇ ਜਦੋਂ ਕਹਿੰਦੇ ਜਿਹੜੀ ਮਤਲਬ ਘਰ ਦੀ ਔਰਤ ਹੈ ਉਹ ਪ੍ਰੈਗਨੈਂਟ ਹੋ ਜਾਂਦੀ ਹੈ, ਉਹਨੂੰ ਉੱਪਰਲੇ ਪਾਸੇ ਜਾਣ ਦਿੱਤਾ ਜਾਂਦਾ ਹੈਗਾ। ਤੇ ਇੱਥੇ ਇੱਕ ਵਿੰਡੋ ਹੈ ਨਿੱਕੀ ਜਿਹੀ, ਇਹ ਕਹਿੰਦੇ ਜਦੋਂ ਕੋਈ ਡਾਕਟਰ ਆਉਂਦਾ ਹੈ ਜਾਂ ਵੈਦ ਆਉਂਦਾ ਹੈ, ਉਹ ਇਹ ਵਿੰਡੋ ਦੇ ਵਿੱਚੋਂ ਦੀ ਗੱਲਬਾਤ ਕਰਦੀ, ਮਤਲਬ ਜਿਹੜੀ ਔਰਤ ਹੈ ਉਹ ਬਾਹਰ ਨਹੀਂ ਆਉਂਦੀ। ਸੋ ਇਹੋ ਜਿਹਾ ਆਲਾ ਦੁਆਲਾ ਸੀਗਾ, ਦਿਖਾਉਣਾ ਸੀ। ਤੇ ਹੁਣ ਅਸੀਂ ਚੱਲੇ ਆਂ ਇਸ ਘਰ ਤੋਂ ਬਾਹਰਲੇ ਪਾਸੇ ਤੇ ਤੁਹਾਨੂੰ ਜਿਹੜਾ ਹੋਰ ਸਿਟੀ ਆ ਉਹ ਦਿਖਾਉਂਦੇ ਆ। ਹੁਣ ਉੱਪਰਲੇ ਪਾਸੇ ਤੁਹਾਨੂੰ ਇਹਨਾਂ ਦੇ ਘਰ ਦੇ ਨਾ, ਹਾਂ, ਇਹ ਕਹਿੰਦਾ ਵਿਊ ਦਿਖਦਾ ਉੱਪਰੋਂ, ਪਤਾ ਨਹੀਂ ਅੰਦਰ ਜਾਊਗਾ ਤੇ ਦੇਖਦੇ ਆ ਉੱਪਰੋਂ ਕਿਹੋ ਜਿਹਾ ਦਿਖਦਾ। ਯਾਰ, ਕਲਰ ਖੁਸ਼ੀ ਬਾਹਲੇ ਤਿੱਖੇ ਨਹੀਂ ਕਰਕੇ ਰੱਖਦੇ ਇਹ, ਅੱਖਾਂ 'ਚ ਵੱਜਦੇ ਆ ਨਾ।
ਉੱਪਰਲੇ ਪਾਸੇ ਇੱਕ ਕਮਰਾ ਹੀ ਹੈ।
Bedrooms are
ਇਹ ਬੈਡਰੂਮ, ਇਹ ਮਾਡਰਨ ਬਣਾ ਰੱਖਿਆ ਇਹਨਾਂ ਨੇ ਅੰਦਰਲੇ ਪਾਸੇ ਦਾ। It's a modern.
No, it's the same way it is.
It's the same?
Yes, they have the old way here.
Okay.
But it's about, this house is 600 year. It's Nothing.
Okay, it's not modern, nothing modern.
People chit chat here.
Oh.
Smoke shisha.
Oh, only this one modern. This one lights are gates, and doors modern.
Yeah, the doors Tables, of course.
Okay.
This is why actually we have the cultural museum center. Instead of taking you there, I decide to come here because you can still see how it is.
How is it?
If we were there, you just see the empty house. So this house is still inactive. They always have windows to see a beautiful view. Come.
Okay. ਅੱਗੇ ਇੱਕ ਹੋਰ ਰੂਮ ਹੈਗਾ। ਇਹੋ ਜਿਹੀਆਂ ਪੁਰਾਣੀਆਂ ਵਿੰਡੋਜ਼ ਹੁੰਦੀਆਂ ਸੀ ਤੇ ਇੱਥੋਂ ਦਿਖਦਾ ਪੂਰਾ ਓਲਡ ਟਾਊਨ, ਜਿਹੜਾ ਬਾਹਰਲੇ ਪਾਸੇ ਤੁਹਾਨੂੰ ਘੁਮਾ ਫਿਰਾ ਰਹੇ ਸੀਗੇ।
So it's
ਉੱਪਰਲੇ ਪਾਸੇ ਯਾਰ ਠੰਡਾ ਹੈਗਾ ਇਹ, ਅੰਦਰੋਂ ਵੀ ਠੰਡਾ ਸੀਗਾ। ਇਹਨਾਂ ਦੇ ਘਰ ਦੀਆਂ ਨਾ ਕੰਧਾਂ ਮੋਟੀਆਂ ਵਾਲੀਆਂ ਮੈਨੂੰ ਲੱਗਦਾ, ਤਾਂ ਕਰਕੇ ਜਿਹੜੇ ਘਰ ਹੈ ਮੋਸਟਲੀ ਠੰਡੇ ਹੁੰਦੇ ਆ ਇਹ।
ਇਹ ਕਹਿੰਦਾ ਗਰਮੀਆਂ 'ਚ ਠੰਡੇ ਰਹਿੰਦੇ ਨੇ, ਸਰਦੀਆਂ 'ਚ ਗਰਮ ਰਹਿੰਦੇ ਨੇ।
ਇਹ ਤੁਸੀਂ ਨਾ, ਹਾਂਜੀ, ਮੋਟਾਈ ਕਰਕੇ ਹੈ ਨਾ। ਇਹ ਤੁਸੀਂ ਵੈਸੇ ਪਹਿਲਾਂ ਵੀ ਦੇਖਿਆ ਹੋਣਾ, ਬਾਹਰਲੇ ਪਾਸੇ ਕੰਧਾਂ ਕਿੰਨੀਆਂ ਮੋਟੀਆਂ ਮੋਟੀਆਂ, ਜਿੰਨੀਆਂ ਮੋਟੀਆਂ ਕੰਧਾਂ ਸੀਗੀਆਂ, ਉਹਦੇ ਕਰਕੇ ਇਹ ਗਰਮ ਠੰਡੇ ਦਾ ਕੰਮ ਹੈ।
ਆਪਣੇ ਪਹਿਲਾਂ ਵਾਲੇ ਸਮੇਂ 'ਚ ਤਾਂ ਬਹੁਤ ਮੋਟੀਆਂ ਕੰਧਾਂ ਹੁੰਦੀਆਂ ਸੀ।
ਹਾਂਜੀ। ਇਹ ਬਾਈ ਹੁਣ ਸਾਡਾ ਗਾਈਡ ਸਾਨੂੰ ਇੱਕ ਘਰ ਚ ਲੈ ਕੇ ਆਇਆ। What is it?
This is the house of Haile, the honeymoon house of Haile Selassie, Rastafari.
Haile Selassie.
Haile Selassie Rastafari is the last king of Ethiopia.
Oh, okay.
His house?
His house.
His honeymoon house.
Honeymoon house, okay.
Actually, this house was built by the Indian merchant. In a symbol of the door, you will see the Ganesha.
Okay. ਇਹ ਕਹਿੰਦਾ ਵੀ ਜਿਹੜਾ ਇਹ ਹਾਊਸ ਹੈ, ਜਿਹੜਾ ਇੱਥੋਂ ਦੇ ਰਾਜੇ ਦੇ ਹਨੀਮੂਨ ਲਈ ਬਣਾਇਆ ਗਿਆ ਸੀਗਾ ਤੇ ਇੰਡੀਅਨ ਮਰਚੈਂਟ ਨੇ, ਵਪਾਰੀ ਨੇ ਕਿਸੇ ਨੇ ਬਣਾਇਆ ਹੋਣਾ ਇਹ। ਇਹ ਸਟਾਈਲ ਵੀ ਇਹਦਾ ਇੰਡੀਅਨ ਦਿਖ ਰਿਹਾ ਹੈਗਾ। ਉਹ ਦਰਵਾਜ਼ਿਆਂ ਤੇ ਤੁਸੀਂ ਦੇਖ ਲਓ, ਜਿਵੇਂ ਪਹਿਲਾਂ ਗੱਲ ਕੀਤੀ ਸੀ ਨਾ ਸ਼ਿਵਾ ਜੀ ਦੀ, ਗਣੇਸ਼ ਜੀ ਦੀ, ਉਹਨਾਂ ਦੀਆਂ ਜਿਹੜੀਆਂ ਮਤਲਬ ਮੂਰਤੀਆਂ, ਡਿਜ਼ਾਈਨ ਉਵੇਂ ਬਣਿਆ ਹੋਇਆ। ਤੇ ਬਾਕੀ ਮਿਊਜ਼ੀਅਮ ਚ ਅੰਦਰ ਕਹਿੰਦਾ ਵੀ ਜ਼ਿਆਦਾ ਕੁਛ ਹੈ ਨਹੀਂ, ਪੁਰਾਣੀਆਂ ਚੀਜ਼ਾਂ ਰੱਖੀਆਂ ਹੋਈਆਂ, ਰਸਾਲੇ ਜਾਂ ਕੁਛ ਹੋਰ ਜੇ ਤੁਸੀਂ ਦੇਖਣਾ। ਬਾਹਰਲੇ ਪਾਸੇ ਦੇਖ ਲਿਆ ਤੇ ਬਾਕੀ ਹੁਣ ਘਰ ਸੀਗਾ, ਤੁਹਾਨੂੰ ਬਾਹਰਲੇ ਪਾਸੇ ਦਿਖਾਉਣਾ ਸੀਗਾ, ਅੰਦਰ ਅਸੀਂ ਜ਼ਿਆਦਾ ਇਹਦੇ ਜਾਣਾ ਨਹੀਂ ਹੈਗਾ। ਤੇ ਇਹ ਕਹਿੰਦਾ ਪੁਰਾਣੀਆਂ ਪਿਕਚਰਸ ਵਗੈਰਾ ਹੀ ਹੈ ਵੀ ਇੰਨੀਆਂ ਹੀ ਫੋਟੋਆਂ ਵਗੈਰਾ ਸਾਰਾ ਕੁਝ ਇਹੀ ਹੈਗਾ ਤੇ ਹੋਰ ਕੁਝ ਜ਼ਿਆਦਾ ਕਹਿੰਦਾ ਹੈ ਨਹੀਂਗਾ। ਤੇ ਹੁਣ ਬਾਹਰਲੇ ਪਾਸੇ ਚੱਲਦੇ ਹਾਂ। ਅਸਲ 'ਚ ਅਸੀਂ ਬਾਹਰੋਂ ਦੇਖਣ 'ਚ ਇੰਟਰਸਟਿਡ ਆਏ ਸ਼ਹਿਰ ਨੂੰ ਸਾਰਾ ਵੀ ਜਿਹੜਾ ਬਾਹਰੋਂ ਆਲਾ ਦੁਆਲਾ ਲੋਕਾਂ ਨਾਲ ਗੱਲਾਂ ਬਾਤਾਂ ਕਰਨ 'ਚ। Let's go. Oh, thank you.
ਸਲੋਮਾਨ ਦੇ ਦੱਸਣ ਮੁਤਾਬਕ ਨਾ ਕਹਿੰਦਾ ਵੀ ਜੇ ਤੁਸੀਂ ਮੋਰੱਕੋ ਨਹੀਂ ਦੇਖਿਆ ਤਾਂ ਤੁਸੀਂ ਹਰਾਰ ਦੇਖ ਲਓ, ਇੱਕੋ ਹੀ ਹੈ। ਤੇ ਵੈਸੇ ਮੋਰੱਕੋ ਤੇ ਮੌਰਿਤਾਨੀਆ ਹੋ ਗਿਆ ਤੇ ਅਲਜੀਰੀਆ ਹੋ ਗਿਆ, ਤੁਨੀਸ਼ੀਆ ਹੋ ਗਿਆ, ਸਾਰੇ ਕੰਟਰੀ ਹਜੇ ਘੁੰਮਣੇ ਆ ਅਸੀਂ। ਵੈਸਟ ਅਫਰੀਕਾ ਦਾ ਲਗਭਗ ਪਾਰਟ ਨੇਗੇ। ਤੇ ਇਹ ਕਹਿੰਦਾ ਹੁਣ ਇਹ ਸਾਰਾ ਉਹਦੇ ਵਰਗਾ ਦਿਖਦਾ ਹੈਗਾ, ਉਹ ਉੱਥੇ ਜਾ ਕੇ ਦੱਸਾਂਗੇ ਵੀ ਉਹਦੇ ਵਰਗਾ ਹੈਗਾ ਜਾਂ ਨਹੀਂ। ਤੇ ਸਾਰੇ ਕਿਤੇ ਨਾ ਆਹ ਚੀਜ਼ਾਂ ਬਣਾਈਆਂ ਹੋਈਆਂ ਨੇ, ਇੱਥੇ ਵੀ ਜਿਵੇਂ ਲਿਖਿਆ ਹੋਇਆ ਹੈਗਾ ਸਿਟੀ ਆਫ ਪੀਸ ਤੇ Harar City of Peace, the Living Museum। ਤੇ ਐਂ ਕਰਕੇ ਪੂਰੀਆਂ ਗਲੀਆਂ ਇਹਦੀਆਂ ਇੱਕੋ ਜਿਹੀਆਂ ਅੰਦਰਲੇ ਪਾਸੇ।
Harar is quite mixed to the Indian and Egyptian.
Okay.
The jewelry is quite mixed to India. The food, many people speak the language. And beyond that, the architect.
Okay.
These are the Harari wooden doors.
Okay.
It is originally from the Indian.
Oh.
Long ago, before 100, 150 years, 200 years ago, the Indian make it.
Okay.
Now the Harari learned from the Indian, and they still do Doors, the same design.
same design. Oh, nice.
So we're gonna see where they make it.
ਸਾਨੂੰ ਨਾ ਹੁਣ ਲੱਕੜ ਦੇ ਇੱਕ ਕਾਰਖਾਨੇ 'ਚ ਲੈ ਕੇ ਆਇਆ ਹੈਗਾ ਤੇ ਇਹ ਕਹਿੰਦਾ ਵੀ ਜਿਹੜਾ ਕਾਫੀ ਸਾਲ ਪਹਿਲਾਂ ਇੱਥੇ ਜਿਹੜੇ ਇੰਡੀਅਨ ਸੀਗੇ ਉਹ ਆਏ ਸੀਗੇ ਤੇ ਉਹਨਾਂ ਦੇ ਡਿਜ਼ਾਈਨ ਦਾ ਪ੍ਰਭਾਵ ਇੱਥੋਂ ਦੇ ਲੋਕਾਂ ਤੇ ਕਹਿੰਦਾ ਪੈ ਗਿਆ। ਤੇ ਹੁਣ ਮੋਸਟਲੀ ਜਿੰਨੇ ਲੋਕ ਕਹਿੰਦਾ ਇੱਥੇ ਡਿਜ਼ਾਈਨ ਬਣਾਉਂਦੇ ਆ, ਸਾਡੇ ਆ ਸਾਰਾ ਕਾਰੀਗਰੀ ਦਾ ਕੰਮ ਚੱਲਦਾ ਹੈ। ਕਹਿੰਦਾ ਅਸੀਂ ਇੰਡੀਅਨ ਸਟਾਈਲ ਫੋਲੋ ਕੀਤਾ ਹੋਇਆ, ਇੰਡੀਅਨ ਸਟਾਈਲ ਬਣਾਉਂਦੇ ਆ ਸਾਰਾ। ਤੇ ਇੱਥੋਂ ਦੇ ਲੋਕ ਕਹਿੰਦਾ ਉਹੀ ਕਾਪੀ ਕਰਨਾ ਉਵੇਂ ਸਿੱਖ ਗਏ ਸਾਰਾ। ਤੇ ਹੁਣ ਦਰਵਾਜ਼ੇ ਆ ਕੁਛ ਇੱਥੇ ਜਿਹੜੇ ਪਏ ਆ, ਉਹ ਤੁਹਾਨੂੰ ਇੱਥੋਂ ਦੇ ਦਿਖਾਉਂਦੇ ਆ। ਆਹ ਜਿਵੇਂ ਆ ਦਿਖਾਈਂਦਾ। Okay, give it to me. ਇਹੋ ਜਿਹੇ ਡਿਜ਼ਾਈਨ ਕਹਿੰਦਾ ਵੈਸੇ ਇੰਡੀਆ ਚੱਲਦੇ ਆ। ਤੇ ਇਹ ਨਾ ਅਸਲ 'ਚ ਪੋਰਟ ਸੀਗਾ ਯਾਰ, ਜਿਵੇਂ ਸੋਮਾਲੀਆ ਪੋਰਟ ਹੈ, ਸੋਮਾਲੀਆ ਦੇ ਨੇੜੇ ਹੋਣ ਕਰਕੇ ਮਤਲਬ ਸਮਾਨ ਸ਼ਿਪਿੰਗ ਸ਼ੁਪਿੰਗ ਰਾਹੀਂ ਇੱਧਰ ਆਉਂਦਾ ਰਿਹਾ ਤੇ ਲੋਕ ਉਵੇਂ ਕਲਚਰ ਆਪਦਾ ਫੋਲੋ ਕਰਦੇ ਗਏ। ਸੋ ਇਹ ਸੀ ਆਪਣਾ ਵਲੌਗ ਅੱਜ ਦਾ ਤੇ ਇੱਥੋਂ ਦੇ ਓਲਡ ਸਿਟੀ ਦਾ ਜਾਂ ਸੋਮਾਲੀਆ ਦਾ ਆਲਾ ਦੁਆਲਾ ਜਿਹੜਾ ਤੁਹਾਨੂੰ ਦਿਖਾਇਆ ਕਿਹੋ ਜਿਹਾ ਇੱਥੋਂ ਦੇ ਲੋਕਾਂ ਦਾ ਰਹਿਣ ਸਹਿਣ ਹੈ। ਜੁੜੇ ਰਹੋ ਸਾਡੇ ਸਫ਼ਰ ਨਾਲ ਤੇ ਦਿਖਾਉਂਦੇ ਰਹਾਂਗੇ ਨਵੀਂ ਨਵੀਂ ਦੁਨੀਆ। ਤੇ ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ ਫਿਰ ਹਰਾਰ ਤੋਂ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।